ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਹੁਣ ਤੁਹਾਨੂੰ ਜਿਵੇਂ ਕਿ ਕਾਲੇ ਪਾਣੀਆਂ ਨੂੰ ਲੈ ਕੇ ਮੁੱਦਾ ਉੱਠਿਆ, ਜੋ ਕਿ lakha sidhana ਨੇ ਜੋ ਕਿ ਪੰਜਾਬ ਵਾਸਤੇ ਬਹੁਤ ਵੱਡੀ ਮੁਹਿੰਮ ਚੱਕੀ ਆ, ਜਿਹਦਾ ਕਿ ਬਈ ਆਪਾਂ ਕਹਿ ਸਕੀਏ ਇੱਕ lakha sidhana ਜੋ ਤੇ ਇੱਕ ਅਮਨਜੋਤ ਮਾਨ, ਹੋਰ ਵੀ ਆਪਣੇ ਸਾਰਾ ਪੰਜਾਬ ਨੂੰ ਵੀ ਅਪੀਲ ਕੀਤੀ ਆ। ਤੇ ਅੱਜ 3 ਤਰੀਕ ਨੂੰ, ਤੇ ਇਹ ਅਪੀਲ ਕੀਤੀ ਨੂੰ ਤਾਂ ਘੱਟੋ ਘੱਟ ਬਾਈ ਨੂੰ ਹੋ ਗਏ 10-15 ਦਿਨ, ਤੇ ਪਰਸੋਂ ਤਿਆਰੀਆਂ ਖਿੱਚ ਲੀਆਂ ਸੀ, ਉੱਥੇ ਪਹੁੰਚ ਚੁੱਕੇ ਸੀ। ਤੇ ਹੁਣ ਇਹ ਅੱਜ 3 ਤਰੀਕ ਆ ਬਾਈ, ਅੱਜ ਜੋ ਕਿ ਬੰਨ ਮਾਰਨ ਜਾ ਰਹੇ ਆਪਣੇ ਪੰਜਾਬ ਦੇ ਲੋਕ, ਜਿਹਦੇ ਵਿੱਚ ਕਿ ਹੁਣ ਆਪਾਂ ਗੱਲ ਕਰਾਂਗੇ ਕਾਲੇ ਪਾਣੀਆਂ ਨੂੰ ਲੈ ਕੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਜੋ ਸਤਲੁਜ ਦਰਿਆ ਹੁੰਦਾ ਸੀ ਕਿਸੇ ਦਿਨ, ਹੁਣ ਉਹਨੂੰ ਨਾਲਾ ਕਿਹਾ ਜਾਂਦਾ, ਕਿਉਂਕਿ ਉਹਦੇ ਵਿੱਚ ਗੰਦਾ ਪਾਣੀ ਫੈਕਟਰੀਆਂ ਦਾ, ਜਿਵੇਂ ਆਪਾਂ ਕਹਿ ਦਈਏ ਜਿਹੜੇ ਆ ਰਹੀਸ਼ ਲੋਕ ਆ, ਜਿਹੜੇ ਸੇਠ ਲੋਕ ਆ, ਇਹ ਪਾ ਰਹੇ ਆ। ਤੇ ਉਲਟਾ ਹੁਣ ਦੱਸੀਏ, ਜਿਹੜੀ ਅਸੀਂ ਰਾਤ ਦੀ ਵੀਡੀਓ ਦੇਖੀ ਆ lakha sidhana ਦੀ ਵੀ, ਹੁਣ ਇਹਨਾਂ ਨੇ ਆਪਾਂ ਨੂੰ ਪਹਿਲਾ ਨੰਬਰ ਤਾਂ ਐ ਨਹੀਂ ਪਤਾ ਸਰਕਾਰ ਦੇ ਵਿੱਚ ਬੰਦੇ ਹੋਣ ਉਹਨਾਂ ਦੇ ਕੋਈ ਗਲਤ ਬੰਦੇ, ਜੋ ਕਿ ਆਪਾਂ ਨੂੰ ਲੜਵਾਉਣਾ ਵੀ ਚਾਹਣਗੇ, ਵਿੱਚ ਗਲਤ ਭਾਸ਼ਣ ਵੀ ਦੇਣਗੇ ਵੀ ਇਹ ਗਲਤ ਆ ਜੀ, ਉਹ ਆ ਵਾ, ਵੀ ਸਰਕਾਰ ਦੇ ਬੰਦੇ ਵੀ ਹੋ ਸਕਦੇ, ਆਪਾਂ ਨੂੰ ਲੜਾ ਵੀ ਸਕਦੇ ਆ। ਕਿਸੇ ਨੇ ਆਪਾਂ ਸ਼ਾਂਤਮਈ ਤਰੀਕੇ ਨਾਲ ਪਹੁੰਚਣਾ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ। ਪਹਿਲਾਂ ਵੀ ਆਪਣੇ ਪੰਜਾਬ ਦੇ ਲੋਕ ਪਹੁੰਚ ਚੁੱਕੇ। ਬਾਕੀ ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਂਦੀ ਆ ਬਾਈ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਕੱਲੇ lakha sidhana ਦਾ ਨਹੀਂ ਇਹ ਗੱਲਬਾਤ, ਇਹ ਸਾਰੇ ਪੰਜਾਬ ਦੀ ਗੱਲ ਆ ਜੋ ਕਾਲੇ ਪਾਣੀਆਂ ਨੂੰ ਲੈ ਕੇ, ਕਿਉਂਕਿ ਇਹ ਪਾਣੀ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਗਾ ਹੁਣ, ਕਿਉਂਕਿ ਪਹਿਲਾਂ ਤਾਂ ਆਪਾਂ ਸਾਰੇ ਕਿਸੇ ਨੂੰ ਗੱਲਬਾਤ ਦਾ ਨਹੀਂ ਪਤਾ ਸੀ, ਪਰ ਹੁਣ ਵੀਡੀਓ ਸੁਣ ਸੁਣ ਕੇ ਆਪ ਦਾ ਵੀ ਦਿਮਾਗ ਖਰਾਬ ਹੁੰਦਾ ਵੀ ਹਾਂ ਵਾਕਈ ਗੱਲ ਸਹੀ ਆ, ਕਿਉਂਕਿ ਇਹ ਪਾਣੀ ਨਹਿਰਾਂ ਦੇ ਵਿੱਚ ਪੈਂਦਾ, ਜੋ ਸਾਫ਼ ਪਾਣੀ ਨਹਿਰਾਂ ਦੇ ਵਿੱਚ ਪੈਂਦਾ, ਆਪਣੀਆਂ ਸਾਫ਼ ਪਾਣੀ ਨੂੰ ਗੰਦਾ ਕਰਦਾ, ਇਹ ਗੰਦਲਾ ਪਾਣੀ ਕਰ ਦਿੰਦਾ ਜੋ, ਤੇ ਇਹ ਫੈਕਟਰੀਆਂ ਦੇ ਪਾਣੀ ਆ। ਹੁਣ ਆਪਾਂ ਨੂੰ ਇਹ ਆ ਵੀ ਆਪਾਂ ਕਿਹੜਾ ਦੇਖਿਆਗਾ, ਇਹ ਆਪਾਂ ਬਾਹਰ ਨਿਕਲੋਗੇ ਘਰੋਂ ਤੁਹਾਨੂੰ ਤਾਂ ਪਤਾ ਲੱਗੂਗਾ। ਹੁਣ ਇਹ ਜਿੱਥੋਂ ਦੀ ਤਾਂ ਇੰਨੀਆਂ ਵੀਡੀਓ ਆ ਰਹੀਆਂ, ਉਹ ਗਲਤ ਥੋੜੀ ਬਣਾ ਰਹੇ ਆ। ਆ ਰਾਜਾ ਰਾਜ ਸਿੰਘ ਜੋ ਖਾਲਸਾ, ਇਹਨਾਂ ਨੇ ਵੀ ਅਪੀਲ ਕੀਤੀ ਆ ਵੀ lakha sidhana ਦੇ ਨਾਲ ਖੜੋ। ਇੰਨੇ ਵੱਡੀ ਉਮਰ ਦੇ ਬੰਦੇ ਯਾਰ ਕੋਈ ਗਲਤ ਬਿਆਨ ਥੋੜੀ ਦੇਣਗੇ। ਉਹਨਾਂ ਨੇ ਖੁਦ ਵੀਡੀਓ ਬਣਵਾ ਕੇ ਭੇਜੀ ਆ ਇਸ ਦੀ, ਉੱਥੋਂ ਉਹਨਾਂ ਦੀ ਇੰਟਰਵਿਊ ਲਈ ਪੱਤਰਕਾਰ ਨੇ ਫਿਰ ਉਹ ਨਾਲਾ ਦਿਖਾਇਆ, ਜੋ ਕਿ ਲੁਧਿਆਣਾ ਦੇ ਨਾਲ ਇਹ ਬੁੱਢਾ ਦਰਿਆ ਆਪਾਂ ਸਾਰਿਆਂ ਨੂੰ ਪੈਂਦਾ, ਬੁੱਢੇ ਉੱਥੋਂ ਦੀ ਲੰਘਦਾ ਇਹ ਬੁੱਢਾ ਦਰਿਆ, ਜੋ ਕਿ ਕਿਸੇ ਕਿਸੇ ਨੇ ਆਪਣੇ ਭਰਾਵਾਂ ਨੇ ਲਗਭਗ ਤਾਂ ਸਾਰਿਆਂ ਨੇ ਦੇਖਿਆ ਹੋਊ, ਕਿਸੇ ਨੇ ਨਹੀਂ ਵੀ ਦੇਖਿਆ ਵੀਡੀਓ 'ਚ ਦੇਖ ਲਿਆ ਹੋਊ। ਪਰ ਇੰਨੀ ਕੁ ਗੱਲ ਕਹਿਣੇ ਆ ਬਈ ਵੀ ਹੁਣ ਇਹ ਇਕੱਲੇ ਲੱਖੇ ਦਾ ਮੁੱਦਾ ਨਹੀਂ, ਸਾਰੇ ਪੰਜਾਬ ਦਾ ਮੁੱਦਾ। ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ ਹੋ ਰਿਹਾ, ਤੇ ਜੋ ਕੋਈ ਬਜ਼ੁਰਗ ਆ 60 ਸਾਲ ਤੋਂ ਉੱਤੋਂ ਨਹੀਂ ਲੰਘ ਰਿਹਾ, ਜਿਹੜੇ ਉੱਥੋਂ ਦੇ ਰਹਿਣ ਵਾਲੇ ਵੀ ਆ ਤੇ ਬਾਕੀ ਆਪਣੇ ਵੀ ਘਰਾਂ ਤੱਕ ਇਹ ਜਿਹੜੇ ਸਾਫ਼ ਪਾਣੀ ਦੇ ਵਿੱਚ ਮਿਕਸ ਕਰਿਆ ਜਾਂਦਾ, ਅੱਗੇ ਆ ਕੇ ਨਹਿਰਾਂ ਪਾੜਦੀਆਂ, ਗੰਦਾ ਪਾਣੀ ਆ ਜੋ, ਤੇ ਉਹਦੇ ਵਿੱਚ ਮਿਕਸ ਹੁੰਦਾ, ਤੇ ਫਿਰ ਉਹ ਪਾਣੀ ਆਪਣੇ ਘਰਾਂ 'ਚ ਪਹੁੰਚਦਾ, ਘਰਾਂ 'ਚ ਪਹੁੰਚਦਾ। ਘਰਾਂ 'ਚ ਕਿਵੇਂ ਪਹੁੰਚਦਾ? ਪਹਿਲਾਂ ਨਹਿਰ ਤੋਂ ਵਾਟਰ ਬਾਕਸ 'ਚ ਜਾਂਦਾ, ਵਾਟਰ ਬਾਕਸ ਚੋਂ ਪਾਈਪਾਂ ਰਾਹੀਂ ਸ਼ਹਿਰਾਂ ਦੇ ਵਿੱਚ ਆਉਂਦਾ, ਪਿੰਡਾਂ ਦੇ ਵਿੱਚ ਆਉਂਦਾ, ਫਿਰ ਆਪਣੇ ਘਰਾਂ 'ਚ ਪਹੁੰਚਦਾ, ਆਪਾਂ ਫਿਰ ਪੀਂਦੇ ਆ ਉਹਨੂੰ। ਉਹਦੇ ਨਾਲ ਨੁਕਸਾਨ ਕਾਲਾ ਪੀਲੀਆ, ਕੈਂਸਰ ਤੇ ਹੋਰ ਵੀ ਬਹੁਤ ਬਿਮਾਰੀਆਂ ਬਣਦੀਆਂ ਗੀਆਂ, ਜਿਹਦਾ ਕਿ ਆਪਾਂ ਨੂੰ ਨੁਕਸਾਨ ਆ। ਤੇ ਬਈ ਖਾਸ ਕਰਕੇ ਇਹ ਗੱਲ ਕਹਿਣੇ ਆਪਣੇ ਪੰਜਾਬੀਆਂ ਨੂੰ, ਭਰਾਵਾਂ ਨੂੰ, ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਲਿਆ ਕਰੋ ਵੀ ਕੀ ਕਹਿਣੇ ਆ, ਕਿਉਂਕਿ ਆਪਣੀ ਹਰ ਵੀਡੀਓ ਜੋ ਹੁੰਦੀ ਆ ਪੰਜਾਬ ਦੇ ਪ੍ਰਤੀ ਹੁੰਦੀ ਆ, ਨਾ ਕੋਈ ਗਲਤ ਵੀਡੀਓ ਆਪਾਂ ਪਾਉਣੇ ਆ, ਕਿਉਂਕਿ ਜੋ ਆਪਾਂ ਪੰਜਾਬ ਦੇ ਵਿੱਚ ਹੋ ਰਿਹਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਹੁਣ ਇਹ ਖਬਰ ਆ ਜੋ ਅੱਧੇ ਕੁ ਲੋਕ ਜੋ lakha sidhana, Amanjot ਮਾਨ ਜੋ ਵੀ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਦੀਆਂ ਲੱਤਾਂ ਵੀ ਖਿੱਚੀਆਂ ਜਾਂਦੀਆਂ ਆ। ਹੁਣ ਮੈਂ ਗੱਲ ਕਰੂੰਗਾ ਲੋਕ ਆਵਾਜ਼ ਟੀਵੀ ਤੇ, ਹੁਣੇ ਸਰਚ ਕਰੋ, ਇਹ ਘੰਟੇ ਦੀ ਪਹਿਲਾਂ ਵੀਡੀਓ ਆ, ਵਿੱਚ ਲੋਕ ਲੱਤਾਂ ਖਿੱਚਦੇ ਆ ਜਿਹੜੀ ਉਹ ਕਹਿ ਰਿਹਾ ਵੀ ਲੱਖਾ ਸਿੰਘ ਜੋ ਸਿਧਾਣਾ ਗਾ ਤੇ ਅਮਨਜੋਤ ਮਾਨ ਤੇ ਹੋਰ ਜੋ ਇਹਨਾਂ ਨੇ ਪੰਜਾਬ ਨੂੰ ਇੱਕ ਜਾਣ ਕੇ ਇਹ ਸੋਚੀ ਇਹਨਾਂ ਨੇ ਗੱਲ ਵੀ ਆਪਸ ਵਿੱਚ ਲੜਾਈਏ ਵੀ ਸਾਡਾ ਅਸੀਂ ਮੁੜ ਕੇ ਜੇ ਲੋਕ ਸਾਡੇ ਮਗਰ ਲੱਗਣਗੇ ਅਸੀਂ ਵੋਟਾਂ 'ਚ ਖੜੇ ਹੋਵਾਂਗੇ, ਸਾਨੂੰ ਵੋਟ ਸਾਡੇ ਵੱਲ ਹੋਊਗੀ ਤੇ ਅਸੀਂ ਜਿੱਤਾਂਗੇ। ਅਸੀਂ ਵੀ ਵੋਟਾਂ ਦੇ ਵਿੱਚ ਖੜੇ ਹੋਣ ਦਾ ਪਲਾਨ ਆ ਇਹ। ਲੋਕਾਂ ਨੂੰ ਇਕੱਠ ਇਸ ਕਰਕੇ ਕਰ ਰਹੇ ਆ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ, ਲੜਾਉਂਦੇ ਆ ਇਹ। ਕਹਿਣ ਦਾ ਮਤਲਬ ਐ ਦੱਸੋ, ਜਿਹੜਾ ਆਪਣੇ ਘਰਾਂ 'ਚ ਪਾਣੀ ਪਹੁੰਚਦਾ ਉਹ ਯਾਰ ਉਹਨੂੰ ਫਿਰ ਕੀ ਮਤਲਬ ਆ ਇਹ ਗੱਲ ਦਾ? ਉਹਨੇ ਮੁੱਦਾ ਕਿਉਂ ਚੱਕਿਆ ਪਾਣੀ ਦਾ? ਚਲੋ ਮੰਨਦੇ ਆ ਆਪਾਂ, ਚਲੋ ਹੋਰ ਗੱਲਾਂ ਨੂੰ ਲੈ ਕੇ ਤਾਂ ਆਪਾਂ ਕਹਿ ਦਈਏ, ਇਹ ਪਾਣੀ ਦਾ ਮੁੱਦਾ ਕਿਉਂ ਚੱਕਿਆ? ਉਹ ਕਹਿੰਦਾ ਘਰਾਂ 'ਚ ਪਹੁੰਚਦਾ, ਜੇ ਨਾ ਲੱਗੋਗੇ ਤਾਂ ਨਾ ਲੱਗੋ ਉਹਦੇ ਮਗਰ, ਮਰ ਜਾਓ ਫਿਰ ਪੀ ਕੇ। ਮੈਂ ਇਸੇ ਨੂੰ ਪੁੱਛੂ, ਇਹਦੇ ਤੇ ਇੱਕ ਮੇਰੀ ਵੀਡੀਓ ਪਹੁੰਚਾ ਦਿਓ ਐਨਕ ਜੀ ਵਾਲਾ ਲੋਕ ਆਵਾਜ਼ ਟੀਵੀ ਤੇ, ਜਿਹੜਾ ਬਕਵਾਸ ਮਾਰੀ ਜਾਂਦਾ lakha sidhana ਦੇ ਖਿਲਾਫ ਵੀ। ਕਹਿੰਦਾ ਇਹਨਾਂ ਨੂੰ ਵੋਟ, ਕਹਿੰਦਾ lakha sidhana ਨੂੰ ਜਦੋਂ ਕਹਿੰਦਾ ਵੋਟਾਂ ਦੇ ਰਿਜ਼ਲਟ ਨਿਕਲੇ ਸੀ ਤੇ ਵੋਟ ਇਹਨੂੰ ਕਿੰਨੀ ਪਈ ਸੀ? ਕਹਿੰਦਾ 80,000। ਉਹਦੇ ਮਗਰ ਤਾਂ 80,000 ਵੋਟ ਪੈ ਵੀ ਗਈ, ਲੱਗ ਚੁੱਕੇ ਲੋਕ ਜਿੰਨੇ ਵੀ ਆ, ਬਹੁਤ ਵਧੀਆ ਹੋ ਗਿਆ ਸੀ। ਜੋ ਵੀ ਲਾ ਲਓ, ਹਰ ਕੇ ਵੀ ਬੰਦਾ ਪੰਜਾਬ ਦੀ ਗੱਲ ਕਰੀ ਜਾਂਦਾ ਤੇ ਇਹ ਸਮਾਂ ਦੀ ਲੱਤਾਂ ਖਿੱਚੀ ਜਾਂਦੇ ਆ ਉਹਦੀਆਂ। ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ ਇੱਕ ਨੂੰ ਵੀ ਨਹੀਂ ਸਹੀ ਮੰਨਦੇ। ਅੰਮ੍ਰਿਤਪਾਲ ਦੇ ਖਿਲਾਫ ਪਤਾ ਨਹੀਂ ਕਿੰਨੇ ਕੁ ਲੋਕ ਬੋਲੀ ਜਾਂਦੇ ਹੈਗੇ, ਤੇ ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ ਉਸੇ ਦੇ ਖਿਲਾਫ ਹੋ ਜਾਂਦੇ ਆ। ਲੋਕਾਂ ਨੂੰ ਪਤਾ ਨਹੀਂ ਕੀ ਸਿਖਾਇਆ ਹੋਇਆ ਇਹਨੇ ਭਗਵੰਤ ਮਾਨ ਨੇ। ਇਹ ਭਗਵੰਤ ਮਾਨ ਦਾ ਕੋਈ ਚਮਚਾ ਇਹ ਜੋ ਤੁਹਾਨੂੰ ਮਿਲ ਜੂਗਾ ਲੋਕ ਆਵਾਜ਼ ਟੀਵੀ ਤੇ, ਹੁਣੇ ਸਰਚ ਕਰ ਲਓ ਉਹਦੀ ਪਹਿਲੀ ਇੰਟਰਵਿਊ। ਲੀਲਾ ਕੋਟ ਪਾਇਆ ਹੋਇਆ ਐਨਕ ਜੀ ਵਾਲਾ ਗਾ ਉਹ, ਤੇ ਦਵਿੰਦਰ ਸਿੰਘ ਪੱਤਰਕਾਰ ਉਹਦੀ ਇੰਟਰਵਿਊ ਕਰ ਰਿਹਾ, ਹੁਣੀ ਅਸੀਂ ਸੁਣੀ ਆ। ਵੀ ਜੇ ਤੁਸੀਂ ਨਹੀਂ ਤੁਰਨਾ ਪੰਜਾਬ ਦੇ ਨਾਲ ਤਾਂ ਫਿਰ ਤੁਸੀਂ ਕਿਸੇ ਦੇ ਖਿਲਾਫ ਵੀਡੀਓ ਵੀ ਨਾ ਪਾਓ। ਪਹਿਲਾਂ ਸੋਚੋ ਵੀ ਕੀ ਕਰੀ ਜਾਂਦਾ ਇਹ, ਫੇਰ ਪਾਓ ਵੀਡੀਓ। ਸਾਲੋ ਕਰੀ ਤਾਂ ਪੰਜਾਬ ਦੀ ਗੱਲ ਜਾਂਦਾ ਤੇ ਤੁਸੀਂ ਚੱਕ ਕੇ ਬਥਾੜ ਜਿਹਨੂੰ ਜੀ ਕਰਦਾ ਉਸੇ ਨੂੰ ਕਹਿ ਦਿੰਦੇ ਹੋ। ਜਿਹੜਾ ਕੋਈ ਪੰਜਾਬ ਦੀ ਉਹਦੇ ਨਾਲ ਲੋਕ ਦੇਖ ਪਹਿਲਾਂ ਜਾ ਕੇ ਕਿੰਨੇ ਖੜੇ ਆ, ਤੇ ਇਹਦੇ ਨਾਲ ਕੁੱਤਾ ਵੀ ਨਹੀਂ ਤੁਰਨਾ ਜਿਹੜਾ ਬੋਲੀ ਜਾਂਦਾ ਇਹ। ਘੱਟੋ ਘੱਟ 60 ਬੱਸਾਂ ਤਾਂ ਇੱਕ ਪਿੰਡ ਚੋਂ ਆਈਆਂ ਰਾਜਸਥਾਨ ਬੰਨੀਓ, ਤੇ ਇਹਨਾਂ ਦੇ ਮਗਰ ਮੈਂ ਕਹਿਣਾ 5 ਬੰਦੇ ਨਹੀਂ ਤੁਰਨੇ। ਆ ਜਿਹੜਾ ਬਕਵਾਸ ਮਾਰੀ ਜਾਂਦਾ ਆਹ ਐਨਕ ਜੀ ਵਾਲਾ, ਇਹਦੇ ਜੀ ਕਰਦਾ ਵੀ ਚੱਪਲ ਮਾਰ ਮੂੰਹ ਤੇ ਲਾ ਕੇ।
ਕਿਉਂਕਿ ਬਈ ਪੰਜਾਬ ਦੀ ਗੱਲ ਕਰਦਾ ਜੋ ਵੀ, ਹਰ ਕਿਸੇ ਨੂੰ ਬਕਵਾਸ ਸਮਝ ਲੈਂਦੇ ਆ ਇਹ, ਵੀ ਆਏ ਆ ਬਾਗ, ਉਹ ਊਈਂ ਮਾਰੀ ਜਾਂਦਾ। ਅਗਲੇ ਤੋਂ ਉਹਦੇ ਬੱਚੇ ਹੈ ਨਹੀਂ ਕਿ ਉਹਦੇ ਵੀ ਅਗਲੇ ਕੋਲ ਚੰਗੀ ਜ਼ਮੀਨ ਜਾਇਦਾਦ ਆ। lakha sidhana, ਉਹ ਵੀ ਅਮਨਜੋਤ ਮਾਨ ਆ ਜੋ, ਉਹ ਵੀ ਇੱਕ ਸਿੰਗਰ ਆ, ਪੂਰਾ ਵਧੀਆ ਹੈਗਾ। ਉਹਦੀਆਂ ਵੀਡੀਓ ਵੀ ਦੇਖੀਆਂ ਸੀ ਵੀ ਬਹੁਤ ਵਧੀਆ ਹੈਗਾ। ਉਹ ਕਿਉਂ ਚੱਕ ਕੇ ਮੂੰਹ ਕਿਉਂ ਤੁਰਿਆ ਭਾਈ ਪੰਜਾਬ ਦੇ ਨਾਲ, ਐਂ ਦੱਸੋ ਫਿਰ। ਉਹ ਪਾਗਲ ਆ ਗਏ ਕਿ ਉਹ ਦੋਨੇ? ਇਹ ਉੱਲੂ ਆ ਬਈ ਲੋਕ ਜਿਹੜੇ, ਮੈਂ ਕਹਿਣਾ ਵੀ ਜਿਹੜੇ ਲੋਕ ਆਪ ਖੁਦ ਨਹੀਂ ਕਰਨਾ ਚਾਹੁੰਦੇ, ਆਪ ਤਾਂ ਇਹ ਨਾਮਰਦ ਹੈਗੇ ਆ, ਪੰਜਾਬ ਵਾਸਤੇ ਕੋਈ ਗੱਲ ਨਹੀਂ ਕਰਨਾ ਚਾਹੁੰਦੇ ਤੇ ਦੂਜਿਆਂ ਨੂੰ ਵੀ ਖਿੱਚਦੇ ਆ ਲੱਤਾਂ lakha sidhana ਹੋਰਾਂ ਦੀਆਂ। ਇਹਦੀ ਮੈਨੂੰ ਐਂ ਲੱਗਦਾ ਵੀ ਜੇ ਮੇਰੇ ਸਾਹਮਣੇ ਹੋਵੇ, ਮੈਂ ਇਹਦੇ ਚੱਪਲਾਂ ਲਾਵਾਂ, ਜਿਹੜਾ ਲੀਲੇ ਜਿਹੇ ਕੋਟ ਵਾਲਾ ਗਾ ਇਹ, ਵੀ ਤੂੰ ਨਾ ਤੁਰ, ਤੇਰੇ ਤੋਂ ਨਹੀਂ ਕੁਝ ਹੁੰਦਾ, ਪਰ ਸਾਡੇ ਵੀ ਜੋ ਪੰਜਾਬ ਦੀ ਗੱਲ ਕਰਦਾ ਉਹਨਾਂ ਦੇ ਖਿਲਾਫ ਵੀ ਨਾ ਕੁਝ ਕਹਿ। ਕਾਲੇ ਪਾਣੀਆਂ ਨੂੰ ਲੈ ਕੇ ਮੁੱਦਾ ਉੱਠਿਆ ਗਾ, ਬਹੁਤ ਵਧੀਆ ਚੰਗੀ ਮੁਹਿੰਮ ਉੱਠੀ ਆ। ਜਿਹੜੀ ਕੋਈ ਮਾੜੀ ਮੋਟੀ ਆਉਣ ਵਾਲੀ ਆਪਣੀ ਨਸਲ ਆ ਤਾਂ ਮਾੜਾ ਮੋਟਾ ਕੋਈ ਵੱਧ ਜੀ ਲੂਗੀ, ਨਸ਼ਿਆਂ ਨਾਲ ਤਾਂ ਮਰੀ ਪਏ ਆ ਲੋਕ, ਉਹ ਵੀ ਸਰਕਾਰਾਂ ਨੇ ਆਪਾਂ ਨੂੰ ਪਤਾ। ਜਿਹੜਾ ਪੇਟ ਦੇ ਵਿੱਚ ਜਾਂਦਾ ਪਾਣੀ, ਹਰ ਬੰਦੇ ਨੂੰ ਪਾਣੀ ਦੀ ਬੂੰਦ ਬੂੰਦ ਆਪਾਂ ਨੂੰ ਪਤਾ ਲੋੜ ਹੈਗੀ ਬੰਦੇ ਨੂੰ। ਤਾਂ ਇਹਦਾ ਮਤਲਬ ਜੇ ਆਪਣੇ ਕੋਲ ਸਾਫ਼ ਪਾਣੀ ਹੋਊ ਤਾਂ ਮਾੜਾ ਮੋਟਾ ਜ਼ਿੰਦਗੀ ਵੱਧ ਜੀ ਲਾਂਗੇ, ਨਹੀਂ ਤਾਂ ਮਰੇ ਤਾਂ ਪਈ ਆ, ਕੈਂਸਰ ਬਿਮਾਰੀਆਂ ਤੋਂ ਬਚ ਜਾਂਗੇ। ਗੰਦਾ ਪਾਣੀ ਹੈ ਜਿਹੜਾ, ਉਹ ਇੱਕ ਡੱਬਾ ਇਹਨੂੰ ਪਿਆਓ, ਮੈਂ ਕਹਿਣਾ ਚੱਕ ਕੇ ਪਹਿਲਾ ਨੰਬਰ ਤਾਂ। ਆ ਜਿਹੜਾ ਬਕਵਾਸ ਮਾਰੀ ਇਹਨਾਂ ਨੂੰ ਕਹੇ ਡੱਬਾ ਛੱਡ, ਇੱਕ ਗਲਾਸ ਭਰ ਕੇ ਇਹਨੂੰ ਕਹੇ ਪੀ ਇਹਨੂੰ। ਚੱਲ ਠੀਕ ਆ ਵੀ ਮੰਨਦੇ ਆ ਅਸੀਂ ਵੀ ਇਹ ਗਲਤ ਗੱਲਾਂ, ਸਾਰੇ ਗਲਤ ਆ, lakha sidhana ਹੋਰ ਵੀ ਜੋ ਗੱਲ ਪੰਜਾਬ ਦੀ ਕਰਦੇ ਆ ਸਾਰੇ ਗਲਤ ਆ। ਇਹਨੂੰ ਪਿਆਓ ਹੁਣ ਇੱਕ ਡੱਬਾ ਚੱਕ ਕੇ, ਜਿਹੜਾ ਬਕਵਾਸ ਮਾਰੀ ਜਾਂਦਾ ਗਾ, ਇਹਨੂੰ ਕਹੋ ਚੱਲ ਆ ਜਾ ਫਿਰ ਐਂ ਕਰ, ਜੇ ਤੈਨੂੰ ਗਲਤ ਲੱਗਦਾ ਇਹ ਡੱਬਾ ਪੀ ਕੇ ਦਿਖਾ, ਫਿਰ ਅਸੀਂ ਮੰਨ ਜਾਂਗੇ ਸਾਰੇ ਗਲਤ ਆ। ਜੋ ਪੰਜਾਬ ਦੀ ਗੱਲ ਕਰਦਾ ਉਹਦੇ ਖਿਲਾਫ ਕੋਈ ਨਾ ਕੋਈ ਖੜਾ ਹੋ ਜਾਂਦਾ ਗਾ। ਨਾਲੇ ਇਹਨੂੰ ਖਾਲਸੇ ਉੱਤੇ ਮਿਲ ਜਾਣਗੇ ਰਾਜਾ ਰਾਜ ਸਿੰਘ ਹੋਰੀ, ਉਹ ਇਹਨੂੰ ਪੁੱਛਣਗੇ ਬਕਵਾਸ ਕਰੀ ਜਾਂਦਾ ਜਿਹੜਾ ਇਹ ਆਏ ਆ ਜੀ, ਲੱਖੇ ਸਿੰਘ ਸਿਧਾਣੇ ਹੋਰੀ ਆਏ ਆ ਜੀ, ਇਹ ਵੋਟਾਂ ਲੈਣ ਦੇ ਮਾਰੇ। ਵੋਟਾਂ ਲੈਣ ਦੇ ਮਾਰੇ ਨਹੀਂ ਕਰਦੇ, ਉਹ ਪੰਜਾਬ ਵਾਸਤੇ ਲੜੀ ਜਾਂਦੇ ਆ। ਇਹ ਤਾਂ ਜੀ ਆਏ ਆ ਬਾਗ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਖਾਸ ਕਰਕੇ ਚੰਗੀ ਤਰ੍ਹਾਂ ਵੀਡੀਓ ਨੂੰ ਬਾਈ ਸੁਣ ਲਿਆ ਕਰੋ। ਆਪਣੇ ਪੰਜਾਬ ਦੇ ਪ੍ਰਤੀ ਹਰ ਵੀਡੀਓ ਆਉਂਦੀ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ, ਨਾ ਕਿ ਕੋਈ ਫੇਕ ਖਬਰ ਕੋਈ ਨਹੀਂ ਹੁੰਦੀ। ਤੇ ਹੁਣ ਇਸ ਲੀਲੇ ਕੋਟ ਵਾਲੇ ਤੱਕ, ਐਨਕ ਵਾਲੇ ਤੱਕ, ਜਿਹਨੂੰ ਪੂਰਾ ਦੀਂਹਦਾ ਵੀ ਨਹੀਂ, 0 ਨੰਬਰ ਆ, ਪਤਾ ਨਹੀਂ ਕਿੰਨੇ ਨੰਬਰ ਐਨਕ ਲੱਗੀ ਇਹਦੇ, ਮੈਨੂੰ ਐ ਵੀ ਨਹੀਂ ਪਤਾ। ਤੇ ਇਹਦੇ ਤੱਕ ਪਹੁੰਚਾਓ ਮੇਰੀ ਵੀਡੀਓ, ਮੈਨੂੰ ਇਹਦੇ ਤੇ ਗੁੱਸਾ ਆਈ ਜਾਂਦਾ ਬਈ। ਫੁੱਲ ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਉਂਕਿ ਪੰਜਾਬ ਵਾਸਤੇ ਜੋ ਗੱਲ ਕਰਦਾ ਹਰ ਕਿਸੇ ਤੇ ਉਂਗਲ ਉਠਾਈ ਗਈ ਆ। ਲੋਕ ਆਪਣੇ ਪੰਜਾਬ ਦੇ ਇੱਕ ਦੂਜੇ ਦੇ ਹੱਕ 'ਚ ਨਹੀਂ ਖੜਦੇ, ਇਸ ਕਰਕੇ ਪੰਜਾਬ ਆਪਣਾ ਥੱਲੇ ਆ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਜੋ lakha sidhana ਦੇ ਹੱਕ ਦੇ ਵਿੱਚ ਜੋ ਆਪਣੇ ਭਰਾਵਾਂ ਨੂੰ ਅਪੀਲ ਆ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆ ਬਾਈ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਆਪਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਆਂ ਜੀ, ਧੰਨਵਾਦ।